ਬੜਦ ਵਾਲੇ ਨੇੜੇ ਆ ਜਾਓ, ਨੇੜੇ ਆ ਜਾਓ ਆਪਣੇ ਨਾਮ ਲੈਣ ਨੂੰ। ਅਸੀਂ ਫੇਰ ਧੰਨਵਾਦੀ ਹਾਂ ਕੁਲਵੀਰ ਸਿੰਘ ਮਾਨਕਾ ਦੇ ਵੀ, ਸਰਦਾਰ ਹਰਵਿੰਦਰ ਸਿੰਘ ਯੂਕੇ, ਸੋਹਣ ਸਿੰਘ ਉਹਨਾਂ ਦੇ ਜੋ ਸੁਪੁੱਤਰ ਨੇ, ਜਿਨ੍ਹਾਂ ਨੇ ਦੌੜਾਂ ਕਰਵਾਈਆਂ, ਸਾਰਾ ਖਰਚ ਦਿੱਤਾ ਹੈ ਤੁਹਾਡੇ ਦੂਰੀ ਦੌੜ ਦਾ। ਹਰਵਿੰਦਰ ਸਿੰਘ ਯੂਕੇ ਸੁਪੁੱਤਰ ਸੋਹਣ ਸਿੰਘ Sandhwan ਦਾ ਫੇਰ ਧੰਨਵਾਦ ਕਰਦੇ ਹਾਂ। ਬੜੀ ਮਿਹਰਬਾਨੀ ਦੋਸਤੋ। ਸਰਦਾਰ ਹਰਵਿੰਦਰ ਸਿੰਘ ਜੀ, ਤੇਰੇ ਤਹਿ ਦਿਲੋਂ ਧੰਨਵਾਦੀ ਹਾਂ ਮਿੱਤਰਾਂ ਅਸੀਂ। ਆਓ ਜੀ, ਪਹਿਲਾ ਨਾਮ ਹੈ ਜੀ ਹਰਵਿੰਦਰ ਸਿੰਘ ਯੂਕੇ, ਸੋਹਣ ਸਿੰਘ ਉਹਨਾਂ ਦੇ ਸੁਪੁੱਤਰ ਨੇ, ਸਾਡੇ ਨਗਰ Sandhwan ਤੋਂ। 1 ਮਿੰਟ ਕੋਈ ਨਹੀਂ ਲਾਇਆ, ਸੈਕਿੰਡ ਪੁਆਇੰਟ ਲਾਏ 44। ਆਜੋ ਜੀ, 7100 ਰੁਪਇਆ ਨਗਦ, ਇੱਕ ਸ਼ੀਲਡ ਹੈ ਜੀ ਨਾਲ ਫੜਾ ਦਿਓ ਜੀ। ਆਓ ਜੀ, ਪਹਿਲਾ ਨਾਮ ਹਰਵਿੰਦਰ ਸਿੰਘ ਯੂਕੇ। ਇਹ ਸਾਰੇ ਪੈਸੇ ਖਰਚਾ ਉਸੇ ਜਵਾਨ ਵੱਲੋਂ ਹੈ, ਉਹਦੀ ਗੱਡੀ ਦਾ ਪਹਿਲਾ ਨੰਬਰ ਹੈ ਹਰਵਿੰਦਰ ਸਿੰਘ ਯੂਕੇ, ਬੜੀ ਮਿਹਰਬਾਨੀ। ਦੂਜਾ ਨਾਮ ਹੈ ਜੀ ਇਰਨਵੀਰ ਸਿੰਘ ਮੱਲਾ ਵੇਦੀਆਂ, ਹਰਪ੍ਰੀਤ ਮੱਲਾ ਵੇਦੀਆਂ, 1 ਮਿੰਟ 1 ਸੈਕਿੰਡ 41 ਪੁਆਇੰਟ ਦਾ ਸਮਾਂ ਜੀ। ਇਰਨਵੀਰ ਸਿੰਘ ਮੱਲਾ ਵੇਦੀਆਂ, 400 ਰੁਪਏ ਨਾਲ ਸ਼ੀਲਡ ਹੈ ਜੀ। ਕਾਲਾ Sandhwan, 1 ਮਿੰਟ 2 ਸੈਕਿੰਡ 71 ਪੁਆਇੰਟ, 4100 ਰੁਪਇਆ ਨਾਲ ਭਾਈ। ਹਾਂ, ਤੀਜਾ ਨਾਮ ਹੈ ਜੀ 5100 ਰੁਪਇਆ ਨਾਲ ਸ਼ੀਲਡ ਹੈ ਜੀ, 5100 ਰੁਪਇਆ ਨਾਲ। ਚੌਥਾ ਨਾਮ ਜੋਰਾ ਸਿੰਘ ਗਿੱਲ Sandhwan, 1 ਮਿੰਟ 3 ਸੈਕਿੰਡ 85 ਪੁਆਇੰਟ, ਇਹ 4100 ਰੁਪਇਆ ਨਾਲ ਸ਼ੀਲਡ ਹੈ ਜੀ, 4100 ਰੁਪਇਆ ਨਾਲ ਸ਼ੀਲਡ ਹੈ ਜੀ ਇਹਨਾਂ ਦੇ। ਹਰਵਿੰਦਰ ਸਿੰਘ ਯੂਕੇ ਵੱਲੋਂ ਇਹ ਨਾਮ ਸਾਰੇ ਦਿੱਤੇ ਜਾ ਰਹੇ ਹਨ। ਪੰਜਵਾਂ ਨਾਮ ਹੈ ਜੀ ਸੋਨੂ ਸਿੰਘ ਸੂੰਡ, 1:41 1:4:73 ਦਾ ਸਮਾਂ ਹੈ, 3100 ਰੁਪਇਆ ਨਾਲ ਇਹ ਸ਼ੀਲਡਾਂ ਵੀ ਹਰਵਿੰਦਰ ਸਿੰਘ ਯੂਕੇ ਵੱਲੋਂ ਹੈ, ਇਹ ਪੈਸੇ ਵੀ ਹਰਵਿੰਦਰ ਸਿੰਘ ਯੂਕੇ ਵੱਲੋਂ ਹੀ ਹੈ। ਅਗਲਾ ਨਾਮ ਹੈ ਛੇਵਾਂ ਰਾਜਾ Sandhwan, ਇਹ 2100 ਰੁਪਇਆ ਜੀ ਰਾਜਾ Sandhwan, 1:4:75 ਦਾ ਸਮਾਂ ਹੈ। ਸੱਤਵਾਂ ਨਾਮ ਹੈ ਜੀ ਦਲਜੀਤ ਸਿੰਘ ਫਤਿਹਪੁਰ ਕੋਠੇ, 1:4:87, ਇਹ 1500 ਰੁਪਇਆ ਨਗਦ ਹੈ ਜੀ, ਨਾਲ ਸ਼ੀਲਡ ਹੈ। ਇਹ ਸੱਤ ਨਾਮ ਅਸੀਂ ਪਹਿਲਾਂ ਰੱਖੇ ਤੇ। ਅੱਠਵਾਂ ਚੌਧਰੀ ਸੋਹਣ ਗੱਜਰ ਜੀ, ਇਹ 800 ਰੁਪਇਆ ਜੀ ਇਹਨਾਂ ਨੂੰ ਸਪੈਸ਼ਲ ਨਾਮ, 1:4:94 ਦਾ ਸਮਾਂ ਜੀ। ਚੌਧਰੀ ਸੋਹਣ ਜੀ, ਚੌਧਰੀ ਸੋਹਣ ਸਿੰਘ ਗੱਜਰ ਜੀ, ਚੌਧਰੀ ਸੌਰਵ ਗੱਜਰ, ਸੌਰਵ ਹੈ ਸੌਰਵ, ਚੌਧਰੀ ਸੌਰਵ ਗੱਜਰ। ਚਲੋ ਰੱਖ ਲਓ ਨਾਮ ਇਹਨਾਂ ਦਾ, ਆ ਜਾਂਦੇ। ਨੌਵਾਂ ਨਾਮ ਹੈ ਜੀ ਕਸ਼ਮੀਰ ਸਿੰਘ ਦੁਰਗਾਪੁਰ, ਆ ਗਏ ਜੀ 800 ਰੁਪਈਆ। ਨੌਵਾਂ ਨਾਮ ਕਸ਼ਮੀਰ ਸਿੰਘ ਦੁਰਗਾਪੁਰ 600 ਰੁਪਈਆ ਜੀ, ਉਹਨਾਂ ਨੂੰ 1 5 18। ਨੌਵਾਂ ਨਾਮ 600 ਰੁਪਈਆ ਜੀ ਕਸ਼ਮੀਰ ਸਿੰਘ ਜੀ ਦੁਰਗਾਪੁਰ 1 5 18। ਦਸਵਾਂ ਨਾਮ ਹੈ ਜੀ ਜਰਨੈਲ ਸਿੰਘ ਮਾਲ ਖੁਰਦ, ਇਹ ਵੀ 600 ਰੁਪਈਆ ਜੀ। ਫੇਰ ਧੰਨਵਾਦੀ ਸਰਦਾਰ ਰਵਿੰਦਰ ਸਿੰਘ ਯੂਕੇ ਦੇ, ਇਹ 600 ਰੁਪਈਆ ਇਸ ਕੰਡੀ ਨੂੰ ਵੀ ਹੈ। ਰਵਿੰਦਰ ਸਿੰਘ ਯੂਕੇ ਵੱਲੋਂ ਇਹ ਸਾਰੇ ਪੈਸੇ ਜਿਹੜੇ ਅਸੀਂ ਦੂਰੀ ਦੌੜ ਦੇ ਜਾਂ ਅਸੀਂ ਟਰੋਫੀਆਂ ਦਿੱਤੀਆਂ, ਇਹ ਰਵਿੰਦਰ ਸਿੰਘ ਯੂਕੇ ਵੱਲੋਂ ਦਿੱਤੀਆਂ ਗਈਆਂ। ਆਓ ਜੀ ਰਾਜਾ ਚੰਡੀ ਦੇ ਨੇ ਸਮਾਣਾ, ਆਪਣਾ ਸਨਮਾਨ ਲੈ ਲੈਣ ਰਾਜਾ ਸਮਾਣਾ। ਆ ਸੁੱਖਾ ਆ ਜਾਵੇ, ਸੁੱਖਾ ਭਗਵਾਨਪੁਰ ਪਰਚੀ ਵਾਲਾ। ਹਾਂਜੀ ਚਲੋ ਫੇਰ ਕਰਦੇ, ਕੋਈ ਹੋਰ ਤਾਂ ਨਹੀਂ। ਆ ਸਰਦਾਰ ਬੁੱਧ ਸਿੰਘ ਜੀ, ਸਰਦਾਰ ਬੁੱਧ ਸਿੰਘ ਜੀ ਬਲਾਕੀਪੁਰ ਤੋਂ, ਚੇਅਰਮੈਨ ਮਾਰਕੀਟ ਕਮੇਟੀ ਬੰਗਾ। ਆ ਮਾਇਆ ਕੋ ਤੇਰੀ ਭਾਈ 400। ਹਾਂਜੀ ਸਰਦਾਰ ਬੁੱਧ ਸਿੰਘ ਦਾ ਮਾਨ ਸਨਮਾਨ ਹੈ ਜੀ ਬਲਾਕੀਪੁਰ ਤੋਂ, ਚੇਅਰਮੈਨ ਮਾਰਕੀਟ ਕਮੇਟੀ ਬੰਗਾ। ਧੰਨਵਾਦ ਕਰਦੇ ਹਾਂ ਸਰਦਾਰ ਬੁੱਧ ਸਿੰਘ ਜੀ, ਬੜੀ ਮਿਹਰਬਾਨੀ। ਸਰਦਾਰ ਭੁੱਲਰ ਸਾਹਿਬ ਦੀ ਬੇਨਤੀ, ਆਪਣਾ ਸਨਮਾਨ ਲਓ ਜੀ। ਮੁਖਤਿਆਰ ਸਿੰਘ ਜੀ ਭੁੱਲਰ, ਸਰਦਾਰ ਮੁਖਤਿਆਰ ਸਿੰਘ ਜੀ ਭੁੱਲਰ, ਬੇਨਤੀ ਆਪਣਾ ਸਨਮਾਨ ਚਿੰਨ੍ਹ ਲਓ ਜੀ। ਸਰਦਾਰ ਮੁਖਤਿਆਰ ਸਿੰਘ ਜੀ ਭੁੱਲਰ, ਸਰਦਾਰ ਮੁਖਤਿਆਰ ਸਿੰਘ ਜੀ ਭੁੱਲਰ, ਧੰਨਵਾਦ ਜੀ, ਬੜੀ ਮਿਹਰਬਾਨੀ, ਸ਼ੁਕਰੀਆ ਜੀ। ਅਸੀਂ ਫੇਰ ਧੰਨਵਾਦੀ ਹਾਂ ਆਪਦੇ ਨਗਰ ਵੱਲੋਂ। ਚੰਗੇ ਜੀ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ, ਬੜੀ ਮਿਹਰਬਾਨੀ ਸਰਦਾਰ ਮੁਖਤਿਆਰ ਸਿੰਘ ਜੀ, ਰਕੇਸ਼ ਜੀ ਧੰਨਵਾਦ ਜੀ, ਸ਼ੁਕਰੀਆ ਅਦਾ ਕਰਦੇ ਹਾਂ। ਰਕੇਸ਼ ਰਾਏ ਜੀ ਮੰਗਾ, ਸਰਦਾਰ ਮੁਖਤਿਆਰ ਸਿੰਘ ਜੀ ਭੁੱਲਰ, ਸਰਦਾਰ ਬੁੱਧ ਸਿੰਘ ਜੀ ਬਲਾਕੀਪੁਰ, ਆ ਬਾਈ ਦਿੱਲੀ ਜੀ, ਦਿੱਲੀ ਆ ਜਾਓ ਜੀ, ਦਿੱਲੀ। ਹਾਂ, ਦਿਲਾਵਰ ਸਿੰਘ ਦਿੱਲੀ, ਦਿਲਾਵਰ ਸਿੰਘ ਦਿੱਲੀ ਜਿੱਥੇ ਮੇਰੀ ਆਵਾਜ਼ ਸੁਣਦੇ ਆਉਣ ਜੀ। ਬਹੁਤ ਪੁਰਾਣੀ ਖਿਡਾਰੀ ਹੈ ਬਈ ਇਹ ਵੀ। ਦਿਲਾਵਰ ਸਿੰਘ ਵੀ ਬਾਬਾ ਕਾਫੀ ਚਿਰ ਤੋਂ ਚੋਟੀ ਦੇ ਬਹੁਤੇ ਵਜਾ ਰਿਹਾ ਦਿਲਾਵਰ ਸਿੰਘ। ਦਿਲਾਵਰ ਆਈ ਭਾਈ, ਦਿਲਾਵਰ ਸਿੰਘ ਦਿੱਲੀ, ਦਿਲਾਵਰ ਸਿੰਘ ਦਿੱਲੀ ਨੂੰ ਬੇਨਤੀ, ਆਓ ਜੀ। ਦਿਲਾਵਰ ਸਿੰਘ ਦਿੱਲੀ ਆ ਜਾਓ ਜੀ। ਹਲੋ ਕਾਪੀ ਭਾਈ ਦਿਲਾਵਰ ਸਿੰਘ ਦਿੱਲੀ, ਭਾਈ ਦਿੱਲੀ ਹੈ ਨਹੀਂ ਜਿਹੜੇ ਦਿਲਾਵਰ ਸਿੰਘ ਜੀ ਵੀ ਅਸੀਂ ਫੇਰ ਧੰਨਵਾਦੀ ਹਾਂ ਆਪਦੇ ਨਗਰ ਵੱਲੋਂ। ਹਰਵਿੰਦਰ ਸਿੰਘ ਯੂਕੇ ਦਾ ਫੇਰ ਧੰਨਵਾਦ ਕਰਦੇ ਹਾਂ। ਕਰਵੀਰ ਸਿੰਘ ਮਾਨਕਾ ਬਾਈ ਤੇਰਾ ਵੀ ਧੰਨਵਾਦ ਕਰਦੇ ਹਾਂ। ਸੁੱਖਾ ਮੁੰਡੀਆਂ, ਹਰਸ਼ ਮੁੰਡੀਆਂ, ਹੈਪੀ ਮੁੰਡੀਆਂ, ਕੁਲਵੀਰ ਮਾਨਕਾ, ਕੁਲਵੀਰ ਸਿੰਘ ਮਾਨਕਾ, ਕਰਮਜੀਤ ਸਿੰਘ ਕੰਮਾ ਬੱਲਾਲਾ, ਜਿਨ੍ਹਾਂ ਨੇ ਲਾਈਵ ਤੁਹਾਨੂੰ ਖੇਡਾਂ ਦਿਖਾਈਆਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਬਿੱਟੂ ਤਮੋੜ ਦਾ, ਕਾਸ਼ਦੀਪ ਬਰਵਾਲੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ੇਰਾ ਚਰਵਾਲ ਕੈਨੇਡਾ ਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬੜੀ ਮਿਹਰਬਾਨੀ, ਭੁੱਲ ਚੁੱਕ ਮਾਫ ਕਰਨਾ ਵੀ। ਸਰਦਾਰ ਮੀਕਾ USA, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਧਾਂਦਰੇ ਤੋਂ, ਬੜੀ ਮਿਹਰਬਾਨੀ ਜੀ। ਹਿੰਮਤ ਸਿੰਘ ਹੋਰੀ, ਪੱਪੂ ਹੋਰੀ ਜਗਤਪੁਰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੰਦੀਪ ਸਿੰਘ ਬਾਲੀ ਪਲਾਈ, ਸੰਦੀਪ ਸਿੰਘ ਬਹਿਲਪੁਰ, ਸੰਦੀਪ ਸਿੰਘ ਬਹਿਲਪੁਰ ਦਾ ਵੀ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਸੰਦੀਪ ਧੰਨਵਾਦ ਬਈ ਬਹਿਲਪੁਰ ਤੋਂ ਆਪਣੇ ਵੀਰ ਦੇ ਧੰਨਵਾਦੀ ਹਾਂ, ਪਰਿਵਾਰ ਦੇ ਤੇਰੇ ਦੇ ਧੰਨਵਾਦੀ ਹਾਂ। ਭਾਈ ਜੀ ਤੂੰ ਸੁਣਦਾ, ਬਾਹਰ ਬੈਠਾ ਦੇਖਦਾ ਹੈ। ਸੰਦੀਪ ਸਿੰਘ ਬਹਿਲਪੁਰ ਬੜੀ ਮਿਹਰਬਾਨੀ, ਧੰਨਵਾਦ ਜੀ। ਇਲਾਕਾ ਨਿਵਾਸੀ ਵੀਰੋ, ਅਸੀਂ ਆਪਦੇ ਨਗਰ Sandhwan ਵੱਲੋਂ, ਨਗਰ ਪੰਚਾਇਤ ਵੱਲੋਂ, ਆਪਣੇ ਨੌਜਵਾਨ ਸਾਥੀ ਵੀਰਾਂ ਵੱਲੋਂ, ਬਾਹਰੋਂ ਆਏ ਸਾਰੇ ਦਰਸ਼ਕ ਵੀਰਾਂ ਦਾ, ਗਲਵਾਨ ਵੀਰਾਂ ਦਾ, ਬੈਲ ਤੜਾਕ ਵੀਰਾਂ ਦਾ, ਦੂਰੀਆਂ ਦੌੜਾਂ ਵਾਲੇ ਵੀਰਾਂ ਦਾ, ਕਹਿਰੀ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੀ ਮਿਹਰਬਾਨੀ। ਲਾਈਵ ਵਾਲੇ ਵੀਰੋ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਡਾ ਮੇਲਾ ਬਾਹਰ ਬੈਠਿਆਂ ਨੂੰ ਦਿਖਾ ਦਿੰਦੇ ਹੋ। ਧੰਨਵਾਦ ਜੀ, ਸ਼ੁਕਰੀਆ। ਇਹਦੇ ਨਾਲ ਹੀ ਮੈਂ ਅੱਜ ਦੀ ਥੋੜੇ ਸਮੇਂ 'ਚ ਕਾਰਵਾਈ ਥੋੜੀ ਸਮਾਪਤ ਕਰਦਾ ਹਾਂ। ਪਹਿਲਾਂ ਤਾਂ ਵੀ ਇਹ ਗੱਲ ਜ਼ਰੂਰ ਕਹਿਣੀ ਬਣਦੀ ਹੈ, ਵੈਸੇ ਤਾਂ ਮੈਂ ਇਹੋ ਜਿਹੀ ਗੁਸਤਾਖੀ ਕਦੇ ਕਰੀ ਨਹੀਂ, ਫਿਰ ਵੀ ਬੋਲਦੇ ਸਮੇਂ ਮੇਰੀ ਜ਼ੁਬਾਨ ਚੋਂ ਨਿਕਲਿਆ ਕੋਈ ਲਫ਼ਜ਼ ਕਿਸੇ ਵੀਰ ਨੂੰ ਬੁਰਾ ਲੱਗਿਆ ਹੋਵੇ, ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ। ਇਹਦੇ ਨਾਲ ਹੀ ਅੱਜ ਦੀ ਖੇਡ ਵੀ ਸਮਾਪਤ ਕਰਦਾ। ਬੁਲਾ ਦਿਓ ਇੱਕ ਵਾਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।